ਅੱਜ ਅਸੀਂ ਇੱਥੇ ਐਨੀ ਟਾਈਮ ਮੀਲ ਦੀ ਓਪਨਿੰਗ ਹੋਈ ਹੈ ਰੈਸਟੋਰੈਂਟ ਦੀ ਅਸੀਂ ਇਹਦੀ ਇਨੋਗਰੇਸ਼ਨ ਕਰਨ ਆਏ ਸੀਗੇ ਔਰ ਇੱਥੇ ਦੇਖਿਆ ਜਿਹੜਾ ਤੁਸੀਂ ਥਾਲੀ ਲਾਂਚ ਕੀਤੀ ਹੈ ਇਟ ਇਜ਼ ਵੈਰੀ ਡੇਲੀਸ਼ੀਅਸ ਥਾਲੀ ਔਰ ਅਸੀਂ ਇਹਨੂੰ ਆਪ ਖਾਦਾ ਪਨੀਰ ਖਾਦਾ ਹੈ ਦਾਲ ਖਾਦੀ ਹੈ ਬਹੁਤ ਹੀ ਟੇਸਟੀ ਹੈ ਔਰ ਮੈਂ ਅਮਰ ਸੱਚ ਐਸਾ ਦੀ ਥਾਲੀ ਜਾਂ ਐਸਾ ਦਾ ਖਾਣਾ ਹਲੇ ਤੱਕ ਨਹੀਂ ਦੇਖਿਆ ਬਾਕੀ ਕੁਲਚਾ ਤੇ ਅਸੀਂ ਅੱਗੇ ਵੀ ਇੱਕ ਦੋਰੀ ਖਾ ਲਿਆ ਔਰ ਮੈਂ ਅੱਗੇ ਵੀ ਮੇਰੇ ਫਰੈਂਡ ਸਰਕਲ ਇੱਥੇ ਆਂਦੇ ਆ ਤੇ ਉਹਨਾਂ ਨੂੰ ਵੀ ਖਵਾਈਦਾ ਤੇ ਉਹ ਕਹਿੰਦੇ ਆ ਕਿ ਪੂਰੇ ਅੰਮ੍ਰਿਤਸਰ ਦੇ ਵਿੱਚ ਐਫ ਆਈਆ ਕੁਲਚਾ ਕਿਤੇ ਵੀ ਨਹੀਂ ਮਿਲੇਗਾ ਮੈਂ ਖੁਦ ਵੀ ਇਹਨੂੰ ਟੇਸਟ ਕੀਤਾ ਔਰ ਮੈਂ ਕਦੀ ਕੁਲਚਾ ਨਹੀਂ ਖਾਦਾ ਪਰ ਜਦੋਂ ਇਹ ਕੁਲਚਾ ਖਾਈਦਾ ਨਾ ਤਾਂ ਮੈਂ ਉਹ ਐਸਾ ਲੱਗਦਾ ਜਿਵੇਂ ਅੰਦਰ ਘੁੱਲ ਹੀ ਗਿਆ ਇਟਸ ਵੈਰੀ ਡਿਲੀਸ਼ੀਅਸ ਐਂਡ ਬਹੁਤ ਟੇਸਟੀ ਕੁਲਚਾ ਔਰ ਮੈਂ ਮੁਬਾਰਕਬਾਦ ਦੇਣਾ ਨਵੀਸ਼ ਨੂੰ ਕਿ ਇਤਨਾ ਅੱਛਾ ਤੁਸੀਂ ਸ਼ਹਿਰ ਦੇ ਵਿੱਚ ਇਹ ਜਿਹੜਾ ਸ਼ੁਰੂ ਕੀਤਾ ਐਨੀ ਟਾਈਮ ਮੀਲ ਔਰ ਐਨੀ ਟਾਈਮ ਦਾ ਮਤਲਬ ਹੈ 24 ਘੰਟੇ ਸਰਵਿਸ ਦੇ ਰਹੇ ਆ ਔਰ ਅੰਮ੍ਰਿਤਸਰ ਦੇ ਵਿੱਚ ਆਈ ਥਿੰਕ 11 ਵਜੇ ਤੱਕ ਰਾਤ ਤੱਕ ਕੋਈ ਵੀ ਕਿਸੇ ਵੀ ਜਗ੍ਹਾ ਤੇ ਕੁਲਚਾ ਕੋਈ ਨਹੀਂ ਦੇ ਰਿਹਾ ਅਗਰ ਤੁਸੀਂ ਪ੍ਰੋਵਾਈਡ ਕਰ ਰਹੇ ਹੋ ਇਟ ਇਜ਼ ਵੈਰੀ ਗੁੱਡ ਔਰ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖੋ ਲੋਕੀ ਕੁਲਚਾ ਬਹੁਤ ਜ਼ਿਆਦਾ ਪਸੰਦ ਕਰਦੇ ਆ ਅਗਰ ਤੁਸੀਂ ਇਹਦੀ ਇਸ ਤਰ੍ਹਾਂ ਹੀ ਕੁਆਲਿਟੀ ਰੱਖੋਗੇ ਔਰ ਬਹੁਤ ਅੱਛਾ ਚੱਲੇਗਾ ਮੇਰੀ ਸ਼ੁਭ ਕਾਮਨਾਵਾ ਤੁਹਾਡੇ ਨਾਲ ਡਾਕਟਰ ਸਾਹਿਬ ਐਸੇ ਡਾਕਟਰ ਤੁਸੀਂ ਰეკਮੈਂਡ ਕਰ ਰਹੇ ਹੋ ਕੋਈ ਚਾ ਮੋਸਟਲੀ ਡਾਕਟਰ ਇਹਨਾਂ ਚੀਜ਼ਾਂ ਤੋਂ ਅਵੋਇਡ ਕਰ ਲਈ ਮੈਂ ਰეკਮੈਂਡ ਨਹੀਂ ਲੇਕਿਨ ਮੈਂ ਆਈ ਐਮ ਨੋਟ ਰეკਮੈਂਡਿੰਗ ਮੈਂ ਪਹਿਲਾਂ ਹੀ ਕਿਹਾ ਕਿ ਮੈਂ ਕੁਲਚੇ ਦਾ ਸ਼ੁਕੀਨ ਖੁਦ ਹੀ ਨਹੀਂਗਾ ਮੈਂ ਖਾਂਦਾ ਹੀ ਨਹੀਂ ਆ ਪਰ ਜੇ ਮੈਂ ਕਦੀ ਖਾਦਾ ਹੈ ਤੇ ਮੈਨੂੰ ਬਹੁਤ ਅੱਛਾ ਟੇਸਟੀ ਲੱਗਾ ਐਸਾ ਲੱਗਾ ਕਿ ਅੰਦਰ ਹੀ ਘੁਲ ਗਿਆ ਐਸਾ ਮੀਸੇ ਚ ਕੋਈ ਫਾਲਤੂ ਮੈਦਾ ਵਗੈਰਾ ਯੂਜ਼ ਨਹੀਂ ਕਰਤਾ ਆਟੇ ਦਾ ਕੁਲਚਾ ਮਿਲਦਾ ਹੈ ਤੁਸੀਂ ਜਿਸ ਲੈਵਲ ਦਾ ਗੁਲਚਾ ਖਾਣਾ ਉਸ ਤਰ੍ਹਾਂ ਮਿਲਦਾ ਹੈ ਆਲੂ ਤੋਂ ਬਿਨਾ ਖਾਓ ਚਪਾਤੀ ਵਗਾਂ ਖਾਓ ਕਿਸੇ ਵੀ ਕਿਸੇ ਵੀ ਤਰ੍ਹਾਂ ਨਾਲ ਤੁਸੀਂ ਖਾਓ ਅਦਰਕ ਪਵਾ ਕੇ ਖਾਓ ਕਿ ਜਿਹਦੇ ਨਾਲ ਉਹ ਡੇਲੀਸ਼ੀਅਸ ਤੇ ਡਾਈਜੈਸਟਿਵ ਵੀ ਹੋਵੇ ਅਸੀਂ ਦੇ ਵੀ ਇਹ ਤੇ ਇਹਨਾਂ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਇਸ ਤਰ੍ਹਾਂ ਬਣਾਓ ਗੁਲਚਾ ਕਿ ਲੋਕੀ ਜਿਹੜੇ ਕੋਈ ਪ੍ਰੋਬਲਮ ਹੈਗੀ ਰੋਟੀ ਖਾਂਦੇ ਤੇ ਰੋਟੀ ਵਗਾਂ ਦੋ ਬਣਾ ਕੇ ਤੰਦੂਰੀ ਤੰਦੂਰੀ ਰੋਟੀ ਇਸ ਆਲਵੇਸ ਬੈਟਰ ਠੀਕ ਹੈ ਨਾ ਉਸ ਤਰ੍ਹਾਂ ਨਾਲ ਪਰ ਅਦਰਵਾਈਜ਼ ਮੈਂ ਰეკਮੈਂਡ ਨਹੀਂ ਕਰਦਾ ਕਿ ਗੁਲਚਾ ਤੁਸੀਂ ਰੈਗੂਲਰ ਖਾਓ ਪਰ ਅੰਮ੍ਰਿਤਸਰ ਚ ਦੇਖੋ ਤੇ ਟ੍ਰੈਂਡ ਹੈ ਦੁਨੀਆ ਆਂਦੀ ਹੈ ਕੋ ਬਾਹਰ ਫੋਰਨਰ ਆਂਦੇ ਹੈ ਔਰ ਇਹ ਅੰਮ੍ਰਿਤਸਰ ਦੀ ਪਹਿਚਾਨ ਹੀ ਜਿਹੜੀ ਆ ਕੋਚੇ ਨਾਲ ਹੈ ਪੀਚੇ ਨਾਲ ਛੋਲਿਆਂ ਨਾਲ ਭਟੂਰਿਆਂ ਦੇ ਨਾਲ ਬਿਲਕੁਲ ਨਾ ਰეკਮੈਂਡ ਤੁਸੀਂ ਨਾ ਵੀ ਕਰੋਗੇ ਤੁਸੀਂ ਜਿਸ ਤਰੀਕੇ ਨਾਲ ਦੱਸਤਾ ਨਾ ਵੀ ਤੁਹਾਨੂੰ ਬਹੁਤ ਸਵਾਲ ਲੱਗਾ ਲੋਕ ਜਰੂਰ ਖਾਣ ਆਣਗੇ ਬਿਲਕੁਲ ਖਾਣ ਆਣਗੇ ਔਰ ਹਰ ਤਰ੍ਹਾਂ ਦਾ ਮਿਲੇਗਾ ਜਿਸ ਤਰ੍ਹਾਂ ਦਾ ਸਵਾਦ ਚਾਹੀਦਾ ਉਹ ਕਹਿੰਦੇ ਉਸੇ ਹੀ ਦੇਣ ਠੀਕ ਹੈ ਥੈਂਕ ਯੂ ਥੈਂਕ ਯੂ ਫਾਈਨਲ ਲੋ ਜਿਹੜੀ ਆਪਨਿੰਗ ਵੀਡੀਓ ਦੇ ਬਾਰੇ ਦੱਸਦੇ ਆ ਅੱਛਾ ਮੈਂ ਨਵੀਸ਼ ਕੁਮਾਰ ਤੁਹਾਨੂੰ ਪਤਾ ਹੈ ਜਿਨਾ ਕਿ ਐਨੀ ਟਾਈਮ ਮੀਲ ਦਾ ਨਾਡਾ ਦਾ ਰੈਸਟੋਰੈਂਟ ਹੈ ਅਸੀਂ ਅੱਜ ਦੋ ਚੀਜ਼ਾਂ ਲਾਂਚ ਕਰ ਰਹੇ ਹਾਂ ਇੱਕ ਅਸੀਂ 199 ਥਾਲੀ ਜਿਹੜੀ ਕਿ 149 ਚ ਦੇ ਰਹੇ ਹਾਂ ਅਨਲਿमिटेड फॉर 1 ਪਰਸਨ ਠੀਕ ਹੈ ਜੀ ਇਸ ਦੇ ਲਾਭ ਜਿੱਤੇ ਸਾਰਾ ਸਭ ਕੁਝ ਇਨਕਲੂਡ ਹੈ ਰੋਟੀ ਇਹਦੇ ਵਿੱਚ ਜੈ ਤੰਦੂਰੀ ਹੋਏਗੀ ਸਭ ਕੁਝ ਹੋਏਗੀ ਤੰਦੂਰੀ ਰੋਟੀ ਨਾਨ ਮਿਸਰੀ ਰੋਟੀ ਜੋ ਮੰਗੋਗੇ ਸਭ ਮਿਲੇਗਾ ਜੀ ਐਨਲਿਕ ਸਵੀਟ ਸਟਰੀਟ ਵੀ ਦਵਾਂਗੇ ਠੀਕ ਹੈ ਠੀਕ ਹੈ ਜੀ ਔਰ ਇੱਕ 1 ਪਰਪਰ ਪਰਸੈਂਟਸ ਦੀ ਹੈ ਇੱਕ ਬੰਦਾ ਜਿੰਨੀ ਵਰੀ ਮਰਜੀ ਲੈ ਕੇ ਆਏ ਕੋਈ ਚੱਕਰ ਨਹੀਂ ਉਸ ਤੋਂ ਬਾਅਦ ਆ ਰਹੀ ਹੈ ਸੈਕੰਡਰੀ ਅਸੀਂ ਕਰ ਰਹੇ ਹਾਂ ਕੁਲਚਾ ਜੰਬੋ ਕੁਲਚਾ ਲਾਂਚ ਇਰ ਤੇ ਆਪਾਂ ਇੱਕ ਇਹ ਵੀ ਕਰ ਰਹੇ ਆ ਇੱਕ ਕੁਲਚਾ 3 ਮਿੰਟ ਚ ਕੋਈ ਖਾ ਲੇ ਕੱਲਾ ਬੰਦਾ ਅਸੀਂ ਉਹਨੂੰ 500 ਰੁਪਏ ਨਾਲ ਇਨਾਮ ਵੀ ਦੇਵਾਂਗੇ ਠੀਕ ਹੈ ਜੀ ਕਿੰਨਾ ਵੱਡਾ ਹੈ ਇਹ ਇਹ ਤਕਰੀਬਨ 2 ਤੋਂ 2.5 ਫੁੱਟ ਦੇ ਵਿੱਚ ਵਿੱਚ ਹੈ ਘਰ ਠੀਕ ਹੈ ਜੀ ਵੈਸੇ ਤਕਰੀਬਨ ਕੁਲਚੇ ਵਿੱਚ ਸਾਨੂੰ ਜਨਰਲ ਹਾਲ ਤੱਕ ਫਾਲੋਅ ਅਪ ਮਿਲਿਆ ਕਿ ਸਾਡਾ ਕੁਲਚਾ ਕਾਫੀ ਲੋਕਾਂ ਨੇ ਚਰਾਇਆ ਠੀਕ ਹੈ ਜੀ ਬਾਕੀ ਜਿਹੜੇ ਲੋਕੀ ਆਣਗੇ ਕਿਉਂ ਤੂੰ ਉਹ ਵੀ ਕਰਾਂਗੇ ਹੋਰ ਵੀ ਕੁਝ ਮਿਲਦਾ ਜੀ ਹੋਰ ਸਾਡੇ ਕੋਲ ਜੀ ਸ਼ੇਕਸ ਬੇਚਣਗੇ ਠੀਕ ਹੈ ਜੀ ਸ਼ੇਕਸ ਮਿਲਣਗੇ ਪੀਜ਼ਾ ਪਾਸਤਾ ਜੋ ਫੁੱਲ ਨਾਈਟ ਮਿਲਣਗੇ ਤੁਹਾਨੂੰ ਠੀਕ ਹੈ ਜੀ ਤੇ ਔਰ ਇੱਕ ਹੋਰ ਆਫਰ ਹੈ ਸਾਡੀ ਜਿਹੜਾ ਸਾਡਾ ਇੰਸਟਾਗ੍ਰam ਫਾਲੋ ਫਾਲੋ ਕਰੇਗਾ ਅਸੀਂ ਉਹਨੂੰ ਮੀਨੂ ਤੇ 20% ਡਿਸਕਾਊਂਟ ਦਵਾਂਗੇ ਠੀਕ ਹੈ ਬਹੁਤ سارے ਕੰਬੋ ਮਿਲ ਰਹੇ ਨੇ ਸਸਤੇ ਉਹਦੇ ਵਿੱਚ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ ਕੰਬੋ ਹੈ ਇਹ ਕੰਬੋ ਦੇ ਰਹੇ ਨੇ ਅਸੀਂ ਇਹ 1 140 49 ਦਾ ਆਇਆ ਹੋ ਗਿਆ 40 ਹੋ ਗਈ 48 ਹੋ ਗਈ ਮੈਂ ਦੱਸ ਰਿਹਾ ਥਾਲੀ ਹੋ ਗਈ ਤੇ ਪੁਲਚਾ ਹੋ ਗਿਆ ਇਹਨਾਂ ਅਸੀਂ ਆਲਰੇਡੀ ਡਿਸਕਾਊਂਟਡ ਰੇਟ ਦੇ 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 ਰਹੇ ਹਾਂ ਇਸ ਤੋਂ ਇਲਾਵਾ ਜੋ ਮੀਨੂ ਸਾਡਾ ਹੈਗਾ ਔਰ ਤੇ ਅਸੀਂ 21 ਡਿਸਕਾਊਂਟ ਦਵਾਂਗੇ ਜੋ ਸਾਡਾ ਇੱਥੇ ਇੰਸਟਾਗ੍ਰam ਫੋਲੋ ਕਰੇਗਾ ਬੇਸ ਕੀ ਰੇਟ ਹੈ ਇਹ ਵੱਡੇ ਕੁਛੇ ਇਹਦਾ ਵੱਡੇ ਕੁਛੇ ਦਾ 220 ਰੁਪਏ ਇਹਦਾ 199 ਹਾਂ ਜੀ ਇਹ ਨੋਰਮਲ ਜਿਹੜਾ ਕੋਈ ਚਾ ਤੁਸੀਂ ਜੀਨੇਟਰ ਉਹ ਅਸੀਂ 70 ਰੁਪਏ ਹੈ ਵੈਸੇ ਅੱਜ ਟਾਈਮ ਨੋਗਲ ਆਫਰ ਚੱਲ ਰਹੀ ਹੈ 50 ਰੁਪਏ ਦੇ ਰਹੇ ਹਾਂ ਦੇਸੀ ਕਿਉ ਵਾਲਾ ਕੋਈ ਦੇ ਦੇਸੀ ਕਿਉ ਵਾਲਾ ਫੁੱਲ ਦੇਸੀ ਕਿਉ ਵਾਲਾ ਸਰਬਈਆ ਵਾਲਾ ਜਿਹੜਾ ਟਾਈਮਿੰਗ ਕੀ ਦੇਗਾ ਜੀ ਕੋਚੇ ਦਾ ਕਿ ਕਿੰਨੇ ਰਾਤੀ ਟਾਈਮਿੰਗ ਹੈ ਜੀ ਸਾਡੀ ਸਿਰਫ 9 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਅੱਛਾ ਕੋਈ ਚਾ ਰਾਤ ਤੱਕ ਮਿਲੇਗਾ ਕੋਈ ਚਾ ਰਾਤ ਦੇ 11 11 ਵਜੇ ਤੱਕ ਮਿਲੇਗਾ ਜੀ ਖਾਣਾ ਸਿਆਣਾ ਹੋਏਗਾ ਕਿ ਧਿਆਣਾ ਪੇਗਾ ਖਾਣਾ ਸਿਆਣਾ ਪੇਗਾ ਗੇਟ ਖਜ਼ਾਨਾ ਨੀਅਰ ਸ਼ੂਰ ਹਸਪੀਟਲ ਬਿਲਕੁਲ ਨਾਲ ਹੀ ਹੈ ਜੁਆਇੰਟ